ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਜੀ ਗੱਲ ਤੁਹਾਨੂੰ ਜ਼ਰੂਰੀ ਇੱਕ ਪੁੱਛਣੀ ਸੀ। ਆਹ ਆਪਣੇ ਰੱਖੇ ਹੋਏ ਸੀ ਜੀ ਮੁਰਗੇ ਮੁਰਗੀਆਂ ਥੋੜ੍ਹੇ ਹੀ, ਤਕਰੀਬਨ ਬਾਹਲੇ ਨਹੀਂ ਹੈ, ਜਾਣੀ ਆਈਡੀਆ ਹੈ ਕੋਈ ਦਸ ਪੰਦਰਾਂ। ਤੇ ਇੱਕ ਨਾ ਇਹ ਤੁਹਾਨੂੰ ਪੁੱਛਣਾ ਸੀ ਜੀ, ਆਹ ਮੁਰਗੀ ਨੂੰ ਕੋਈ ਪ੍ਰੋਬਲਮ ਆ, ਇਹ ਪੰਜ ਛੇ ਦਿਨਾਂ ਤੋਂ ਆ ਇਦਾਂ। ਇਹ ਧੌਣ ਜਿਹੀ ਸਿੱਟ ਕੇ ਬੈਠੀ ਰਹਿੰਦੀ ਆ, ਪੰਜ ਛੇ ਦਿਨ ਹੋ ਗਏ। ਅਤੇ ਅੱਖ ਵੀ ਇਹ ਜਾਣੀ ਜਿਵੇਂ ਸੁੱਤੀ ਪਈ ਹੁੰਦੀ ਆ। ਹੈਲੋ ਹੈਲੋ, ਇਹ ਹਿਲਾਏ ਤੋਂ ਵੀ ਨਹੀਂ ਜਾਣੀ ਐ ਬੈਠੀ ਹੈਗੀ ਆ ਇਹਦੇ ਤੇ ਹੀ ਤੁਰੀ ਫਿਰਦੀ ਆ, ਥੋੜੇ ਬਹੁਤੇ ਦਾਣੇ ਖਾਂਦੀ ਆ, ਧੌਣ ਜਿਹੀ ਸਿੱਟ ਕੇ ਬਹਿ ਜਾਂਦੀ ਆ ਤੇ ਐਂ ਹੀ ਸੌਂ ਜਾਂਦੀ ਆ। ਇਹਨੂੰ ਦੱਸਿਓ ਜੀ ਕੀ ਪ੍ਰੋਬਲਮ ਹੋ ਸਕਦੀ ਹੈ ਜੀ। ਸਾਡਾ ਸਮਝੋਂ ਬਾਹਰ ਆ, ਅਸੀਂ ਤਾਂ ਪਹਿਲੀ ਵਾਰ ਰੱਖੇ ਆ। ਤੇ ਜਾਣੀ ਇਹਨੂੰ ਹੁਣ ਤਾਂ ਮੌਸਮ ਵੀ ਸਹੀ ਆ, ਕੋਈ ਗਰਮੀ ਗੁਰਮੀ ਦਾ ਵੀ ਹੈ ਨਹੀਂ। ਦੇਖੋ ਧੌਣ ਜਿਹੀ ਮੁੜੀ ਜਾਂਦੀ ਆ ਇਹ। ਇਹ ਹਫਤੇ ਤੋਂ ਐਂ ਚੱਲ ਰਹੀ ਆ। ਤੇ ਬਹੁਤ ਮੇਰੇ ਵੀਰਾਂ ਦੇ ਕੋਰਸ ਕੀਤੇ ਆ। ਕੋਈ ਦੱਸਿਓ ਜੀ ਇਹਨੂੰ ਕੀ ਦੇਈਏ ਜਾਂ ਕਿਹਦੇ ਨਾਲ ਸੈਟਿੰਗ ਹੋ ਸਕਦੀ ਆ। ਲਾਲ ਦਵਾਈ ਤਾਂ ਅਸੀਂ ਪਾਉਂਦੇ ਹੁੰਦੇ ਆ। ਤੇ ਦਿਓ ਜੀ ਇਹਦੇ ਬਾਰੇ ਕੋਈ ਜਾਣਕਾਰੀ, ਸੁਝਾਅ ਦਿਓ ਕੋਈ, ਆਪਾਂ ਇਹ ਜਾਨਵਰ ਨੂੰ ਠੀਕ ਕਰ ਲਈਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।